ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਆਲੂ ਤੇ ਪਾਲਕ ਦੀ ਬਹੁਤ ਹੀ ਜ਼ਿਆਦਾ ਟੇਸਟੀ ਭੁਰਜੀ, ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ, ਵੀਡੀਓ ਨੂੰ ਤੁਸੀਂ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਇਹ ਕਿੱਦਾਂ ਬਣਾਉਣੀ ਹੈ। ਇਹ ਬਣਾਉਣ ਦੇ ਲਈ ਮੈਂ ਇੱਕ ਗੁੱਛੀ ਪਾਲਕ ਲਈ ਹੈ, ਜਿਹਦੇ ਮੈਂ ਪੱਤੇ ਪੱਤੇ ਯੂਜ਼ ਕੀਤੇ ਆ, ਜਿਹੜੇ ਟੰਡਲ ਹੈ ਇਹ ਮੈਂ ਕੱਢ ਦਿੱਤੇ ਆ। ਜਿਹੜੇ ਕੱਚੇ ਕੱਚੇ ਤਾਜ਼ੇ ਤਾਜ਼ੇ ਬਰੀਕ ਬਰੀਕ ਟੰਡਲ ਹੈ ਨਾ, ਇਹ ਮੈਂ ਰੱਖ ਲਏ, ਜਿਹੜੇ ਮੋਟੇ ਮੋਟੇ ਟੰਡਲ ਆ ਉਹ ਮੈਂ ਕੱਢ ਦਿੱਤੇ ਆ। ਤੇ ਇਹਨੂੰ ਮੈਂ ਦੋ ਤਿੰਨ ਵਾਰ ਧੋ ਲਿਆ ਆ। ਚਾਰ ਆਲੂ ਲਏ ਆ, ਛੋਟੇ ਸਾਈਜ਼ ਦੇ ਆਲੂ ਲਏ ਆ ਤੇ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕਰਕੇ ਪਾਣੀ 'ਚ ਪਾਏ ਆ ਤਾਂ ਕਿ ਇਹ ਕਾਲੇ ਨਾ ਹੋਣ। ਹੁਣ ਆਪਾਂ ਜਿਹੜੀ ਪਾਲਕ ਹੈ ਇਹਦੀ ਇੱਕ ਗੁੱਛੀ ਬਣਾਉਣੀ ਹੈ ਤੇ ਇਹਨੂੰ ਆਪਾਂ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਕੱਟ ਕਰ ਲੈਣਾ। ਪਾਲਕ ਨੂੰ ਮੋਟਾ ਨਹੀਂ ਕੱਟਣਾ, ਬਰੀਕ ਬਰੀਕ ਜਿਹੜਾ ਕੱਟ ਕੇ ਤਿਆਰ ਕਰਨਾ। ਤੁਸੀਂ ਚਾਹੋ ਤਾਂ ਇਹਦੇ ਨਾਲ ਇਹਦੇ ਵਿੱਚ ਮੇਥੀ ਵੀ ਪਾ ਸਕਦੇ ਹੋ, ਪਰ ਆਪਾਂ ਇਕੱਲੇ ਆਲੂ ਤੇ ਪਾਲਕ ਦੀ ਭੁਰਜੀ ਦੀ ਜਿਹੜੀ ਹੈ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਵਧੀਆ ਲੱਗਦੀ ਹੈ ਖਾਣ ਦੇ ਵਿੱਚ, ਬਹੁਤ ਹੀ ਸਵਾਦ ਲੱਗਦੀ ਹੈ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਸਵਾਦ ਲੱਗੇਗੀ ਇਹ ਭੁਰਜੀ। ਤੇ ਸਾਰੀ ਪਾਲਕ ਆਪਾਂ ਇਸੇ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਵਾਂਗੇ। ਸਾਰੀ ਪਾਲਕ ਜਿਹੜੀ ਮੈਂ ਕੱਟ ਕੇ ਤਿਆਰ ਕਰ ਲਈ ਹੈ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ, ਇਹਨੂੰ ਆਪਾਂ ਤੜਕਾ ਲਗਾਉਣਾ ਹੈ। ਤੜਕਾ ਬਹੁਤ ਸਿੰਪਲ ਜਿਹਾ ਲਗਾ ਕੇ ਇਹਨੂੰ ਆਪਾਂ ਤਿਆਰ ਕਰਨਾ। ਹੁਣ ਆਪਾਂ ਤੇਲ ਗਰਮ ਕਰਾਂਗੇ, 2 ਚਮਚ ਸਰ੍ਹੋਂ ਦੇ ਤੇਲ ਪਾ ਰਹੀ ਹਾਂ ਕੜਾਹੀ ਦੇ ਵਿੱਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ। ਤੁਸੀਂ ਜਿਹੜਾ ਕੁਕਿੰਗ ਆਇਲ ਖਾਂਦੇ ਹੋ ਉਹੀ ਪਾ ਲਿਓ। ਹੁਣ ਇਹਦੇ ਵਿੱਚ 1 ਚਮਚ ਲੰਬੀ ਲੰਬੀ ਸਲਾਈਸ ਦੇ ਵਿੱਚ ਕੱਟਿਆ ਹੋਇਆ ਲਸਣ ਤੇ ਅਦਰਕ ਪਾ ਕੇ ਇਹਨਾਂ ਨੂੰ ਆਪਾਂ ਫਰਾਈ ਕਰਨਾ ਚੰਗੀ ਤਰ੍ਹਾਂ ਦੇ ਨਾਲ। 1 ਚਮਚ ਲਸਣ ਤੇ 1 ਚਮਚ ਮੈਂ ਅਦਰਕ ਪਾਇਆ। ਅਦਰਕ ਲਸਣ ਨੂੰ ਆਪਾਂ ਇੰਨਾ ਕੁ ਫਰਾਈ ਕਰਨਾ ਕਿ ਇਹਦਾ ਲਾਈਟ ਜਿਹਾ ਕਲਰ ਜਿਹੜਾ ਹੋ ਜੇ, ਬਸ ਇਹਦਾ ਕੱਚਾਪਨ ਜਿਹੜਾ ਉਹ ਆਪਾਂ ਕੱਢਣਾ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਤੇ ਨਾਲ ਹੀ ਪਾਵਾਂਗੇ ਇੱਕ ਪਿਆਜ਼ ਕੱਟਿਆ ਹੋਇਆ, ਤੇ ਪਿਆਜ਼ ਨੂੰ ਪਾ ਕੇ ਆਪਾਂ ਮਿਕਸ ਕਰਨਾ ਤੜਕੇ ਦੇ ਨਾਲ, ਤੇ ਫਿਰ ਆਪਾਂ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹਦਾ ਜਿਹੜਾ ਕਲਰ ਹੈ ਲਾਈਟ ਜਿਹਾ ਨਹੀਂ ਹੋ ਜਾਂਦਾ ਉਦੋਂ ਤੱਕ। ਸਿੰਪਲ ਜਿਹਾ ਤੜਕਾ ਹੈ ਪਰ ਸਵਾਦ ਬਹੁਤ ਹੀ ਜ਼ਿਆਦਾ ਬਣ ਕੇ ਤਿਆਰ ਹੁੰਦੀ ਹੈ ਭੁਰਜੀ। ਪਿਆਜ਼ ਜਿਹੜਾ ਹਲਕਾ ਜਿਹਾ ਬਰਾਊਨ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂਆਂ ਦੇ ਵਿੱਚੋਂ ਪਾਣੀ ਮੈਂ ਕੱਢ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਨਮਕ ਘੱਟ ਹੀ ਪਾਉਣਾ, ਆਲੂਆਂ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਨਮਕ ਪਾਉਣਾ, ਕਿਉਂਕਿ ਪਾਲਕ ਜਿਹੜੀ ਹੈ ਬਹੁਤ ਹੀ ਜ਼ਿਆਦਾ ਘੱਟ ਜਾਂਦੀ ਹੈ ਪੱਕਣ ਤੋਂ ਬਾਅਦ, ਇਸ ਕਾਰਨ ਨਮਕ ਤੇਜ਼ ਨਾ ਹੋ ਜਾਏ ਤੇ ਮੈਂ ਘੱਟ ਹੀ ਨਮਕ ਇਹਦੇ ਵਿੱਚ ਪਾ ਰਹੀ ਹਾਂ। ਤੇ ਨਾਲ ਹੀ ਮੈਂ ਪਾਇਆ ਅੱਧਾ ਕੁ ਚਮਚ ਹਲਦੀ ਦਾ। ਬਸ ਇਹੀ ਮਸਾਲੇ ਆਪਾਂ ਇਹਦੇ ਵਿੱਚ ਪਾਣੇ ਆ ਤੇ ਇਹਨੂੰ ਆਪਾਂ ਮਿਕਸ ਕਰਾਂਗੇ ਤੇ 3 ਤੋਂ 4 ਮਿੰਟ ਆਲੂ ਜਿਹੜੇ ਪਕਾ ਲਵਾਂਗੇ ਮਸਾਲਿਆਂ ਦੇ ਨਾਲ, ਤਾਂ ਕਿ ਮਸਾਲਿਆਂ ਦਾ ਕੱਚਾਪਣ ਨਿਕਲ ਜਾਏ ਤੇ ਆਲੂ ਜਿਹੜੇ ਆ ਉਹਨਾਂ ਦੇ ਉੱਤੇ ਮਸਾਲਿਆਂ ਦਾ ਰੰਗ ਆ ਜੇ ਔਰ ਆਲੂ ਦੇਖਣ ਦੇ ਵਿੱਚ ਚਿੱਟੇ ਚਿੱਟੇ ਨਾ ਲੱਗਣ। ਬਸ ਇਹਨੂੰ ਤਾਂ ਕਰਕੇ 3-4 ਮਿੰਟ ਲਈ ਆਪਾਂ ਪਕਾਉਣਾ। ਆਲੂ ਮੈਂ 3-4 ਮਿੰਟ ਪਕਾ ਲਿਆ ਤੇ ਹੁਣ ਆਪਾਂ ਜਿਹੜੀ ਪਾਲਕ ਹੈ ਇਹ ਆਪਾਂ ਇਹਦੇ ਵਿੱਚ ਪਾ ਦੇਣੀ ਹੈ। ਪਾਲਕ ਦੇਖੋ ਕਿੰਨੀ ਬਰੀਕ ਬਰੀਕ ਕੱਟੀ ਹੋਈ ਹੈ, ਬਸ ਇਸੇ ਤਰੀਕੇ ਦੇ ਨਾਲ ਪਾਲਕ ਜਿਹੜੀ ਹੈ ਕੱਟਣੀ ਹੈ। ਪਾਲਕ ਪਾ ਕੇ ਇਹਨੂੰ ਆਪਾਂ ਤੜਕੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਕੇ ਇਹਨੂੰ ਆਪਾਂ ਢੱਕ ਦੇਵਾਂਗੇ 5 ਮਿੰਟ ਲਈ ਔਰ ਗੈਸ ਜਿਹੜੀ ਹੈ ਲੋ ਕਰ ਦੇਣੀ ਹੈ। ਬਸ ਇਹਨੂੰ ਆਪਾਂ ਢੱਕ ਦੇਵਾਂਗੇ, ਜ਼ਿਆਦਾ ਇਹਨੂੰ ਮਿਕਸ ਕਰਨ ਦੀ ਜ਼ਰੂਰਤ ਨਹੀਂ ਹੈ।
ਢੱਕਣ ਨਾਲ ਕੀ ਹੋਏਗਾ ਕਿ ਪਾਲਕ ਨੇ ਜਿੰਨਾ ਪਾਣੀ ਛੱਡਣਾ ਉਹ ਛੱਡ ਦੇਗੀ। 5 ਮਿੰਟ ਹੋ ਗਏ ਇਹਨੂੰ ਢੱਕੇ ਹੋਏ ਲੋ ਫਲੇਮ ਦੇ ਉੱਤੇ। ਹੁਣ ਮੈਂ ਤੁਹਾਨੂੰ ਢੱਕਣ ਚੁੱਕ ਕੇ ਦਿਖਾਣੀ ਹੈ। ਦੇਖੋ ਕਿੰਨਾ ਜ਼ਿਆਦਾ ਪਾਣੀ ਜਿਹੜਾ ਪਾਲਕ ਨੇ ਛੱਡਿਆ। ਇੱਕ ਵਾਰ ਇਹਨੂੰ ਮੈਂ ਵਿੱਚ ਹਿਲਾ ਡੁਲਾ ਦਿੱਤਾ ਸੀ। ਪਾਲਕ ਨੇ ਬਹੁਤ ਜ਼ਿਆਦਾ ਪਾਣੀ ਛੱਡਿਆ, ਬਸ ਇਸੇ ਪਾਣੀ ਦੇ ਨਾਲ ਇਹ ਆਲੂ ਜਿਹੜੇ ਆ ਇਹ ਗਲ ਜਾਣੇ ਆ। ਤਾਂ ਹੁਣ ਆਪਾਂ ਫਿਰ ਤੋਂ ਇਹਨੂੰ ਹੋਰ 5 ਮਿੰਟ ਲਈ ਢੱਕ ਦਿੰਦੇ ਹਾਂ। ਹੋਰ 5 ਮਿੰਟ ਲਈ ਮੈਂ ਇਹਨੂੰ ਢੱਕ ਦਿੱਤਾ ਸੀ। ਗੈਸ ਜਿਹੜੀ ਮੈਂ ਮੀਡੀਅਮ ਕਰ ਦਿੱਤੀ ਸੀ। ਮੀਡੀਅਮ ਗੈਸ ਕਰਨ ਤੋਂ ਬਾਅਦ ਆਲੂਆਂ 'ਚ ਦੇਖੋ ਪਾਣੀ ਜਿਹੜਾ ਹੈ ਆਲੂ ਤੇ ਪਾਲਕ ਦੇ ਵਿੱਚੋਂ ਸੁੱਕ ਚੁੱਕਿਆ, ਪਰ ਹੱਲੇ ਵੀ ਹਲਕਾ ਹਲਕਾ ਇਹਦੇ ਵਿੱਚ ਪਾਣੀ ਹੈ ਤੇ ਆਲੂ ਜਿਹੜੇ ਆ 90% ਤੱਕ ਪੱਕੇ ਆ, ਹੱਲੇ ਵੀ ਥੋੜ੍ਹੇ ਜਿਹੇ ਕੱਚੇ ਆ ਆਲੂ। ਮੈਂ ਤੁਹਾਨੂੰ ਕੱਟ ਕੇ ਦਿਖਾ ਰਹੀ ਹਾਂ, ਦੇਖੋ। ਤੇ ਇਹਨੂੰ ਆਪਾਂ ਫਿਰ ਤੋਂ 3 ਤੋਂ 4 ਮਿੰਟ ਲਈ ਢੱਕ ਦਿੰਦੇ ਹਾਂ। ਸਿਰਫ 3 ਤੋਂ 4 ਮਿੰਟ ਹੋਰ ਆਪਾਂ ਇਹਨੂੰ ਢੱਕਣਾ। 3 ਤੋਂ 4 ਮਿੰਟ ਇਹਨੂੰ ਮੈਂ ਹੋਰ ਢੱਕ ਕੇ ਪਕਾ ਲਿਆ ਤੇ ਆਲੂ ਦੇਖੋ ਕਿੰਨੇ ਵਧੀਆ ਜਿਹੜੇ ਆ ਪੱਕ ਚੁੱਕੇ ਆ। ਮੈਂ ਤੁਹਾਨੂੰ ਸਪੈਚੂਲਾ ਦੇ ਨਾਲ ਹੀ ਕੱਟ ਕੇ ਦਿਖਾ ਰਹੀ ਹਾਂ। ਦੇਖੋ ਆਲੂ ਪੱਕ ਚੁੱਕੇ ਆ, ਸਬਜ਼ੀ ਸਾਡੀ ਬਣ ਚੁੱਕੀ ਹੈ, ਬਹੁਤ ਹੀ ਟੇਸਟੀ ਭੁਰਜੀ ਬਣ ਕੇ ਜਿਹੜੀ ਹੈ ਤਿਆਰ ਹੋਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ ਤੇ 1/4 ਚਮਚ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਬਸ ਇਹਨੂੰ ਆਪਾਂ ਮਿਕਸ ਕਰਾਂਗੇ ਤੇ ਗਰਮਾ ਗਰਮ ਸਬਜ਼ੀ ਜਿਹੜੀ ਹੈ ਸਰਵ ਕਰ ਲਵਾਂਗੇ। ਇਹਨੂੰ ਤੁਸੀਂ ਰੋਟੀ ਨਾਲ, ਪੂਰੀ ਨਾਲ, ਪਰੌਂਠੇ ਨਾਲ ਜਾਂ ਫਿਰ ਮੱਕੀ ਦੇ ਆਟੇ ਦੇ ਰੋਟੀ ਨਾਲ ਖਾਇਓ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਸਰਵ ਕਰ ਲੈਂਦੇ ਇਹਨੂੰ ਆਪਾਂ। ਚੌਲਾਂ ਦੀ ਰੋਟੀ ਦੇ ਨਾਲ ਵੀ ਇਹ ਭੁਰਜੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਆਲੂ ਤੇ ਪਾਲਕ ਦੀ ਭੁਰਜੀ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਭੁਰਜੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਆਲੂ ਪਾਲਕ ਦੀ ਭੁਰਜੀ ਜਿਹੜੀ ਹੈ ਕਿੱਦਾਂ ਬਣੀ ਸੀ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।